ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਦ ਨਾਲ ਵਾਰਤਾਲਾਪ। ਜਦੋਂ ਗੁਰੂ ਨਾਨਕ ਦੇਵ ਜੀ ਕੁਝ ਗੰਭੀਰ ਰਹਿਣ ਲੱਗੇ, ਉਹਨਾਂ ਦੀ ਕਿਸੇ ਵੀ ਕੰਮਕਾਜ ਵਿੱਚ ਦਿਲਚਸਪੀ ਨਹੀਂ ਸੀ। ਉਹ ਹਰ ਵੇਲੇ ਪ੍ਰਭੂ ਨਾਲ ਸੁਰਤ ਜੋੜ ਜੋੜੀ ਕੁਝ ਡੂੰਘੀਆਂ ਵਿਚਾਰਾਂ ਵਿੱਚ ਗਲਤਾਨ ਰਹਿੰਦੇ। ਉਹਨਾਂ ਦੇ ਮਾਤਾ-ਪਿਤਾ ਨੇ ਇਹ ਸਮਝਿਆ ਕਿ ਸ਼ਾਇਦ ਉਹਨਾਂ ਨੂੰ ਕੋਈ ਰੋਗ ਲੱਗ ਗਿਆ ਹੈ। ਇਸ ਕਰਕੇ ਇੱਕ ਦਿਨ ਉਹਨਾਂ ਨੇ ਪਿੰਡ ਦੇ ਵੈਦ ਨੂੰ ਬੁਲਾ ਲਿਆ। ਵੈਦ ਛੇਤੀ ਹੀ ਘਰ ਆ ਗਿਆ ਅਤੇ ਗੁਰੂ ਜੀ ਨੂੰ ਮੰਜੇ ਉੱਤੇ ਚੁੱਪਚਾਪ ਬੈਠਾ ਵੇਖ ਕੇ ਉਹ ਵੀ ਮੰਜੇ ਤੇ ਬੈਠ ਗਿਆ। ਕੁਝ ਦੇਰ ਬਾਅਦ ਉਸਨੇ ਗੁਰੂ ਜੀ ਨੂੰ ਹੱਥ ਵਿਖਾਉਣ ਨੂੰ ਕਿਹਾ। ਗੁਰੂ ਜੀ ਨੇ ਜਦ ਹੱਥ ਅੱਗੇ ਵਧਾਇਆ ਤਾਂ ਉਹ ਨਾੜੀ ਫੜ ਕੇ ਵੇਖਣ ਲੱਗ ਗਿਆ। ਗੁਰੂ ਜੀ ਨੇ ਫਿਰ ਵੈਦ ਵੱਲ ਗਹੁ ਨਾਲ ਵੇਖਿਆ ਅਤੇ ਮੁਸਕਰਾ ਕੇ ਕਹਿਣ ਲੱਗੇ, ਵੈਦ ਜੀ, ਤੁਸੀਂ ਕੀ ਵੇਖ ਰਹੇ ਹੋ? ਮੇਰੇ ਸਰੀਰ ਨੂੰ ਕੋਈ ਰੋਗ ਨਹੀਂ ਹੈ। ਜਿਹੜਾ ਅਸਲੀ ਰੋਗ ਹੈ, ਉਹ ਤੁਹਾਡੀ ਸਮਝ ਤੋਂ ਬਾਹਰ ਹੈ। ਵੈਦ ਨੇ ਗੁਰੂ ਜੀ ਦੀ ਇਸ ਗੱਲ ਦਾ ਕੁਝ ਗੁੱਸਾ ਕੀਤਾ ਅਤੇ ਉਹ ਕਹਿਣ ਲੱਗਾ, ਐਸਾ ਕਿਹੜਾ ਰੋਗ ਹੈ ਜਿਸ ਬਾਰੇ ਮੈਨੂੰ ਜਾਣਕਾਰੀ ਨਹੀਂ? ਮੈਂ ਵੱਡੇ ਵੱਡੇ ਰੋਗੀਆਂ ਦਾ ਇਲਾਜ ਕੀਤਾ ਹੈ ਅਤੇ ਉਹਨਾਂ ਨੂੰ ਰਾਜੀ ਕੀਤਾ ਹੈ। ਗੁਰੂ ਜੀ ਕਹਿਣ ਲੱਗੇ, ਸਾਡੇ ਸਮਾਜ ਵਿੱਚ ਜੋ ਪਾਪ ਅਤੇ ਕੁਕਰਮ ਹੋ ਰਿਹਾ ਹੈ, ਕੀ ਤੁਸੀਂ ਉਸ ਦਾ ਕਦੇ ਇਲਾਜ ਕੋਈ ਸੋਚਿਆ ਹੈ? ਵੈਦ ਨੇ ਕਿਹਾ, ਉਸ ਨੂੰ ਇਹਨਾਂ ਬਾਰੇ ਸੋਚਣ ਦੀ ਕੀ ਲੋੜ ਹੈ? ਇਹ ਸਭ ਕੁਝ ਪਰਮਾਤਮਾ ਦੀ ਦੇਣ ਹੈ। ਤਦ ਗੁਰੂ ਜੀ ਬੋਲੇ, ਪਰਮਾਤਮਾ ਨੇ ਤਾਂ ਮਨੁੱਖ ਪੈਦਾ ਕੀਤਾ ਹੈ ਤਾਂ ਕਿ ਉਹ ਸੰਸਾਰ ਵਿਚਲੇ ਦੁੱਖਾਂ ਨੂੰ ਨਿਵਰਤ ਕਰੇ, ਪਰ ਇਨਸਾਨ ਇੱਥੇ ਆ ਕੇ ਤਾਂ ਉਹ ਕੁਝ ਕਰ ਰਿਹਾ ਹੈ ਜੋ ਕੋਈ ਪਸ਼ੂ ਵੀ ਨਹੀਂ ਕਰਦਾ। ਉਹ ਜਾਨਵਰਾਂ ਤੇ ਜ਼ੁਲਮ ਢਾਉਂਦਾ ਹੈ, ਉਹਨਾਂ ਨੂੰ ਮਾਰਦਾ ਹੈ, ਖਾਂਦਾ ਹੈ, ਜਦ ਕਿ ਮਨੁੱਖ ਆਪ ਇੱਕ ਮਾਸਖੋਰਾ ਜਾਨਵਰ ਨਹੀਂ ਹੈ। ਜਿਸ ਮਨੁੱਖ ਪਾਸ ਕੁਝ ਤਾਕਤ ਆ ਜਾਂਦੀ ਹੈ, ਉਹ ਗਰੀਬਾਂ ਅਤੇ ਨਿਮਾਣਿਆਂ ਤੇ ਜ਼ੁਲਮ ਤੇ ਕਹਿਰ ਢਾਉਂਦਾ ਹੈ, ਗਰੀਬਾਂ ਦੀ ਇੱਜ਼ਤ ਲੁੱਟਦਾ ਹੈ, ਉਹਨਾਂ ਨੂੰ ਗੁਲਾਮ ਬਣਾ ਕੇ ਪਸ਼ੂਆਂ ਵਾਂਗ ਕੰਮ ਲੈਂਦਾ ਹੈ। ਕਿੰਨੇ ਧਾੜਵੀ ਸਾਡੇ ਦੇਸ਼ ਵਿੱਚ ਆਏ, ਜ਼ੁਲਮ ਦਾ ਕਹਿਰ ਵਰਸਾਉਂਦੇ ਹੋਏ ਉਹ ਇਸ ਦੇਸ਼ ਦੇ ਲੱਖਾਂ ਲੋਕਾਂ ਨੂੰ ਦਾਸ ਬਣਾ ਕੇ ਲੈ ਗਏ। ਅੱਜ ਤੁਸੀਂ ਵੇਖਦੇ ਹੋ, ਤੁਹਾਡੇ ਸਾਹਮਣੇ ਜ਼ਬਰਦਸਤੀ ਧਰਮ ਬਦਲਿਆ ਜਾਂਦਾ ਹੈ। ਰੱਬ ਦੇ ਨਾਂ ਉੱਤੇ ਹਿੰਦੂਆਂ ਦੀਆਂ ਧੱਕੇ ਨਾਲ ਸੁੰਨਤਾਂ ਕੀਤੀਆਂ ਜਾਂਦੀਆਂ ਹਨ। ਅੱਜ ਸਾਰਾ ਦੇਸ਼ ਇਸ ਰੋਗ ਨਾਲ ਪੀੜਤ ਹੈ, ਪਰ ਕੋਈ ਵੀ ਚੂੰ ਨਹੀਂ ਕਰ ਰਿਹਾ ਅਤੇ ਕੋਈ ਇਹਨਾਂ ਜ਼ੁਲਮਾਂ ਵਿਰੁੱਧ ਆਵਾਜ਼ ਵੀ ਨਹੀਂ ਉਠਾ ਰਿਹਾ। ਮੈਂ ਤਾਂ ਇਸ ਰੋਗੀ ਇਨਸਾਨੀਅਤ ਨੂੰ ਵੇਖ ਕੇ ਦੁਖੀ ਹਾਂ। ਜੇ ਤੁਹਾਡੇ ਪਾਸ ਇਸ ਦੁੱਖ ਦਾ ਕੋਈ ਇਲਾਜ ਹੈ ਤਾਂ ਜ਼ਰੂਰ ਕਰੋ। ਜਦ ਵੈਦ ਨੇ ਗੁਰੂ ਜੀ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹ ਉੱਠ ਖਲੋਤਾ ਅਤੇ ਕਹਿਣ ਲੱਗਾ, ਨਾਨਕ ਨੂੰ ਕੋਈ ਰੋਗ ਨਹੀਂ ਹੈ, ਉਹ ਬਿਲਕੁਲ ਠੀਕ ਹੈ। ਜਿਹੜਾ ਇਸ ਨੂੰ ਅਸਲ ਦੁੱਖ ਹੈ, ਉਸ ਦਾ ਮੇਰੇ ਪਾਸ ਕੋਈ ਇਲਾਜ ਨਹੀਂ। ਗੁਰੂ ਜੀ ਕਹਿਣ ਲੱਗੇ, ਪਰ ਮੈਂ ਇਸ ਦੁੱਖ ਦਾ ਇਲਾਜ ਜਾਣਦਾ ਹਾਂ। ਜੇਕਰ ਤੁਹਾਡੀ ਆਤਮਾ ਦੁਖੀ ਅਤੇ ਨਿਰਬਲ ਹੈ ਤਾਂ ਇਸ ਨੂੰ ਪਵਿੱਤਰ ਅਤੇ ਬਲਵਾਨ ਬਣਾਉਣ ਵਾਸਤੇ ਪਰਮਾਤਮਾ ਦੇ ਨਾਮ ਸਿਮਰਨ ਦੀ ਲੋੜ ਹੈ। ਨਾਮ ਸਭ ਦੁੱਖਾਂ ਦਾ ਦਾਰੂ ਹੈ।
ਜਿਸ ਪਾਸ ਨਾਮ ਦੀ ਦਾਤ ਹੈ, ਉਹ ਸਦਾ ਸੁਖੀ ਅਤੇ ਆਨੰਦਮਈ ਰਹਿੰਦਾ ਹੈ ਅਤੇ ਭੈ ਉਸ ਦੇ ਨੇੜੇ ਨਹੀਂ ਢੁਕਦਾ। ਵੈਦ ਗੁਰੂ ਜੀ ਨੂੰ ਦਵਾਈ ਦੇਣ ਆਇਆ ਸੀ, ਪਰ ਦਵਾਈ ਦੇਣ ਦੀ ਥਾਂ ਆਪ ਦਵਾਈ ਲੈ ਕੇ ਚਲਾ ਗਿਆ। ਉਸ ਸਮੇਂ ਗੁਰੂ ਜੀ ਨੇ ਵੈਦ ਪਰਥਾਏ ਇਹ ਸ਼ਬਦ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਂਹ, ਭੋਲਾ ਵੈਦ ਨ ਜਾਣੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।